ਅਤੇ ਛੋਟੇ ਵੀਰ ਰਾਜਾ ਵੜਿੰਗ ਜੀ, ਸਹੋਤਾ ਸਾਹਿਬ, ਸਾਡਾ ਰਾਜਾ ਬੀਰ ਕਲਾਂ, ਸਾਡੇ ਸਾਥੀ। ਮੈਨੂੰ ਯਾਦ ਹੈ ਅੱਜ ਤੋਂ 11 ਸਾਲ ਪਹਿਲੇ ਜਦੋਂ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਸੀ, ਮੈਂ ਇਹਨਾਂ ਨੂੰ ਆਪਣੇ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ ਸੰਗਰੂਰ ਦਾ। ਬੜਾ ਅੱਛਾ ਕੰਮ ਕੀਤਾ। ਬਟ ਰਾਜਾ ਜੀ ਨੇ ਤੁਹਾਨੂੰ ਕਾਰਨ ਦੱਸੇ ਨੇ, ਜਦੋਂ ਕੈਪਟਨ ਅਮਰਿੰਦਰ ਸਿੰਘ ਹਟਾਏ ਗਏ, ਚੰਦ ਸਾਥੀ ਜਿਹੜੇ ਉਹਨਾਂ ਦੇ ਨਾਲ ਪਾਰਟੀ ਛੱਡ ਕੇ ਚਲੇ ਗਏ, ਉਹਨਾਂ ਵਿੱਚ ਰਾਜਾ ਬੀਰ ਕਲਾਂ ਸਾਹਿਬ ਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਸੀ। ਸਵੇਰ ਦਾ ਭੁੱਲਿਆ ਕਹਿੰਦੇ ਜੋ ਸ਼ਾਮ ਨੂੰ ਘਰ ਵਾਪਸ ਆਉਂਦਾ ਤੇ ਉਹਨੂੰ ਭੁੱਲਿਆ ਨਹੀਂ ਗਿਣਿਆ ਜਾਂਦਾ। ਐਂਡ ਇਹ ਉਸ ਟਾਈਮ ਇਹ ਤੇ ਇਹਨਾਂ ਦੇ ਸਾਥੀ ਆਏ ਨੇ, ਜਿਹੜੀ ਬੜੀ ਵੱਡੀ ਇੱਕ ਪਾਰਟੀ ਵਾਸਤੇ ਇੱਕ ਚੁਣੌਤੀ ਦੀ ਘੜੀ। ਅਸੀਂ ਮਸ਼ਕੂਰ ਹਾਂ ਬੀਰ ਕਲਾਂ ਸਾਹਿਬ ਤੁਹਾਡਾ ਤੇ ਤੁਹਾਡੇ ਸਾਰੇ ਸਾਥੀਆਂ ਦਾ। ਜਿੱਥੇ ਇੱਕ ਪਾਸੇ ਅਸੀਂ welcome ਕਰਨੇ ਆ, ਉੱਥੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਔਖੀ ਘੜੀ ਦੇ ਵਿੱਚ ਤੁਸੀਂ ਵਾਪਸ ਆਏ। ਜਦੋਂ ਤਾਕਤ 'ਚ ਹੁੰਦੇ ਉਦੋਂ ਤਾਂ ਬਹੁਤ ਸਾਰੇ ਵਾਪਸ ਪਰਤਾਂਦੇ, ਬਟ ਇਸ ਟਾਈਮ ਜਦੋਂ ਨਾ ਅਸੀਂ ਸੈਂਟਰ ਵਿੱਚ ਆ ਨਾ ਸੂਬੇ ਵਿੱਚ, ਤੇ ਵਿਸ਼ੇਸ਼ ਤੌਰ ਸੰਗਰੂਰ ਜਿਹੜਾ ਆਪ ਦਾ ਗੜ੍ਹ ਹੈ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੀ ਆਪਣੀ ਸੀਟ ਹੈ, ਉਹਦੇ ਵਿੱਚ ਅੱਜ ਸਰਦਾਰ ਸੁਖਪਾਲ ਸਿੰਘ ਖਹਿਰੇ ਦੀ ਮਦਦ ਕਰਨ ਵਾਸਤੇ, ਕਾਂਗਰਸ ਦੇ ਨੁਮਾਇੰਦੇ ਦੀ ਮਦਦ ਕਰਨ ਵਾਸਤੇ ਜਿਹੜਾ ਤੁਸੀਂ ਆਪਣਾ ਸਾਥ ਨਿਭਾ ਰਹੇ ਹੋ, ਇਹ ਪਾਰਟੀ ਤੁਹਾਡੀ ਹਮੇਸ਼ਾ ਮਸ਼ਕੂਰ ਰਹੇਗੀ। ਸਾਡੇ ਵਾਸਤੇ ਇੱਕ ਬਹੁਤ ਵੱਡੀ ਚੁਣੌਤੀ ਹੈ। ਗੁਰੂ ਮਹਾਰਾਜ ਸਾਹਿਬ ਤੇ ਸਾਨੂੰ ਪੂਰਨ ਫੇਥ ਹੈ, ਵਿਸ਼ਵਾਸ ਹੈ ਕਿ ਪੰਜਾਬ ਦੇ ਲੋਕਾਂ ਨੇ ਜਿਹੜੀ 2 ਸਾਲ ਪਹਿਲੇ ਇੱਕ ਰਾਜਨੀਤਿਕ ਭੁੱਲ ਕੀਤੀ ਸੀ, ਉਹ ਹੁਣ ਠੀਕ ਕਰਨ ਦਾ ਮੌਕਾ ਹੈ। ਇੱਕ ਵਾਰ ਇਹਨਾਂ ਲੋਕਾਂ ਦੇ ਗਲਤ ਲਾਰੇ ਲੱਪਿਆਂ ਦੇ ਵਿੱਚ, ਇਹਨਾਂ ਦੇ ਚੁਟਕਲਿਆਂ ਦੇ ਵਿੱਚ, ਇਹਨਾਂ ਦੀ ਕਹਾਣੀਆਂ ਸੁਣ ਸੁਣ ਕੇ ਪੁਰਾਣੀ ਰਾਜਨੀਤਿਕ ਜਮਾਤਾਂ ਨੂੰ ਰਿਜੈਕਟ ਕਰਕੇ ਇੱਕ ਨਵੀਂ ਪਾਰਟੀ ਲੈ ਕੇ ਆਂਦੀ ਸੀ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਪੰਜਾਬ ਦੀਆਂ ਸੱਥਾਂ ਦੇ ਵਿੱਚੋਂ ਤੇ ਮੁਹੱਲਿਆਂ ਚੋਂ ਅਸੀਂ ਚੱਲਾਂਗੇ, ਇਮਾਨਦਾਰੀ ਨਾਲ ਤੁਹਾਡੇ ਨਾਲ ਵਿਚਰਾਂਗੇ, ਸਿਕਿਉਰਿਟੀ ਅਸੀਂ ਨਹੀਂ ਰੱਖਾਂਗੇ, ਸਰਕਾਰੀ ਘਰ ਜੇ ਲਵਾਂਗੇ ਤੇ 2 ਕਮਰਿਆਂ ਤੋਂ ਵੱਡਾ ਨਹੀਂ ਹੋਏਗਾ। ਹਰ ਚੀਜ਼ ਮੈਨੂੰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਅਮਰਿੰਦਰ ਸਿੰਘ ਜੀ ਤੇ 200-225 ਸਾਲ ਪੁਰਾਣਾ ਇੱਕ ਉਹਨਾਂ ਦਾ ਪਰਿਵਾਰ ਸੀ ਰਾਜੇ ਮਹਾਰਾਜਿਆਂ ਦਾ ਜਿਹਨੂੰ ਕਹਿੰਦੇ ਨੇ, ਚਲੋ ਉਹ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਨ ਤੇ ਲੋਕ ਝੱਲਦੇ ਸਨ ਕਿ ਰਾਇਲ ਫੈਮਲੀਜ਼ ਨੇ, ਬਟ ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਇੱਕ ਮਾਸਟਰ ਦਾ ਪੁੱਤਰ ਕਹਿੰਦਾ, ਇੱਕ ਸਧਾਰਨ ਵਿਅਕਤੀ ਕਹਿੰਦਾ, ਜਿਸ ਕਿਸਮ ਦਾ ਅੱਜ ਪੈਰਾਫਰਨੀਲੀਆ ਭਗਵੰਤ ਮਾਨ ਨੇ ਰੱਖਿਆ, ਇਹ ਬਿਲਕੁਲ ਜੋ ਕੁਝ ਕਿਹਾ ਉਹਦੇ ਉਲਟ ਕੀਤਾ। ਲੋਕਾਂ ਨੇ ਮਹਿਸੂਸ ਕਰ ਲਿਆ ਕਿ ਲੋਕ ਨਾ ਸਿੰਸੀਅਰ ਨੇ, ਨਾ ਇਮਾਨਦਾਰ ਨੇ, ਨਾ ਇਹਨਾਂ ਵਿੱਚ ਤਜਰਬਾ ਹੈ, ਨਾ ਇਹਨਾਂ ਵਿੱਚ ਕਪੈਸਿਟੀ ਹੈ ਪੰਜਾਬ ਨੂੰ ਅੱਗੇ ਲਿਜਾਣ ਦੀ। ਮੈਂ ਮਸ਼ਕੂਰ ਹਾਂ ਬੀਰ ਕਲਾਂ ਸਾਹਿਬ, ਤੁਸੀਂ ਆਏ ਹੋ। ਭਗਵੰਤ ਮਾਨ ਜੀ ਤੇ 13-0 ਦੀ ਗੱਲ ਕਰਦੇ ਨੇ, 3 ਮਹੀਨਿਆਂ ਦੇ ਵਿੱਚ ਹੀ ਉਹਦੀ ਜੱਦੀ ਸੀਟ ਤੋਂ ਸੰਗਰੂਰ ਦੇ ਲੋਕਾਂ ਨੇ ਮਾਂਜ ਕੇ ਘਲਾ ਦਿੱਤਾ। ਮੈਂ ਦਾਦ ਦੇਣਾ ਚਾਹੁੰਦਾ ਸੰਗਰੂਰ ਨੂੰ, ਸਾਰੇ ਪੰਜਾਬ 'ਚੋਂ ਇੱਕ ਵੱਖਰਾ ਹਲਕਾ, ਜਿਹੜੇ ਬਹੁਤਾ ਟਾਈਮ ਨਹੀਂ ਲਾਉਂਦੇ, ਜਿਹੜੇ ਕੀਤੇ ਵਾਅਦੇ ਹੁੰਦੇ ਜਿਹੜੇ ਨਹੀਂ ਨਿਭਾਉਂਦੇ, ਉਹਨਾਂ ਨੂੰ ਬੜੀ ਟਾਈਮ ਸਿਰ, ਬਾਕੀ ਜ਼ਿਲ੍ਹੇ ਤੇ ਸਾਡੇ ਥੋੜ੍ਹਾ ਮੋਟਾ ਟਾਈਮ ਲਾ ਦਿੰਦੇ ਨੇ, ਪਰ ਸੰਗਰੂਰ ਨੂੰ ਮੈਂ ਦਾਦ ਦੇਣਾ ਚਾਹਾਂਗਾ ਹਰ ਸੰਗਰੂਰ ਦੇ ਵੋਟਰ ਨੂੰ ਕਿ ਉਹ ਬਹੁਤਾ ਵਕਤ ਨਹੀਂ ਲਗਾਉਂਦੇ। ਤੇ ਹੁਣ ਸੁਖਪਾਲ ਸਿੰਘ ਖਹਿਰੇ ਦੀ ਸਾਨੂੰ ਪੂਰਨ ਆਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੇ ਆਸਰੇ ਦੇ ਨਾਲ ਵੱਡੇ ਪੈਮਾਨੇ ਤੇ ਜਿੱਤ ਕਰਕੇ ਇਹ ਜਿਹੜੇ ਭੰਡਾਂ ਦੀ ਜਮਾਤ ਹੈ ਇਹਨੂੰ ਇੱਕ ਵਾਰ ਨਸਤੇ ਨਬੂਦ ਕਰਕੇ ਜੜ੍ਹੋਂ ਉਖੇੜ ਕੇ ਇੱਥੋਂ ਭਜਾ ਦੇ। ਤੁਹਾਡਾ ਆਣਾ ਜਿਹੜਾ ਇਹਦੇ ਵਿੱਚ ਤੁਹਾਡਾ ਵਿਸ਼ੇਸ਼ ਰੋਲ ਰਹੇਗਾ। ਜਦੋਂ ਵੀ ਇਤਿਹਾਸਿਕ ਜੰਗਾਂ ਜਿੱਤੀਆਂ ਨੇ, ਉਹਨਾਂ ਜਰਨੈਲਾਂ ਦੇ ਵਿੱਚ ਉਹਨਾਂ ਦੇ ਨਾਂ ਲਿਖੇ ਜਾਂਦੇ ਕਿ ਆਹ ਇਤਿਹਾਸਿਕ ਜਿੱਤ ਦੇ ਵਿੱਚ ਆਹ ਜਰਨੈਲ ਜਦੋਂ ਆਇਆ ਤੇ ਉਦੋਂ ਇਹ ਜੰਗਾਂ ਜਿੱਤੀਆਂ ਗਈਆਂ ਨੇ। ਇਸ ਟਾਈਮ ਤੁਹਾਡਾ ਆਣਾ ਸਾਡੇ ਸਿਰ ਮੱਥੇ ਤੇ ਹੈ, ਤੁਹਾਡਾ, ਤੁਹਾਡੇ ਸਾਰੇ ਸਾਥੀਆਂ ਦਾ। ਤੇ ਗੁਜ਼ਾਰਿਸ਼ ਸਾਡੀ ਦੋਨਾਂ ਦੀ, ਪ੍ਰਧਾਨ ਜੀ ਦੀ ਤੇ ਮੇਰੀ, ਇਹ ਹੈ ਕਿ ਹੁਣ ਉੱਥੇ ਜਾ ਕੇ ਜੂਝ ਜਾਓ, ਜਿਸ ਤਰ੍ਹਾਂ ਪੰਜਾਬੀ ਜੂਝਦੇ ਹੁੰਦੇ ਨੇ ਜੰਗਾਂ ਦੇ ਵਿੱਚ ਆ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਸਾਰੇ ਵੀਰਾਂ ਦਾ ਮਸ਼ਕੂਰ ਹਾਂ ਕਿ ਤੁਸੀਂ ਔਖੀ ਘੜੀ ਦੇ ਵਿੱਚ ਆਏ ਹੋ ਤੇ ਇਸ ਵੱਡੀ ਜੰਗ ਦੇ ਵਿੱਚ, ਸਿਆਸੀ ਜੰਗ ਦੇ ਵਿੱਚ ਤੁਸੀਂ ਇੱਕ ਨੁਮਾਇਆਂ ਰੋਲ ਅਦਾ ਕਰੋਗੇ ਇਸ ਜਮਾਤ ਨੂੰ ਜੜ੍ਹੋਂ ਉਖੇੜਨ ਦਾ। ਬਹੁਤ ਬਹੁਤ ਸ਼ੁਕਰੀਆ, thank you.
ਦੁਬਾਰਾ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਜੀ ਆਇਆਂ ਨੂੰ। ਮੈਂ ਸਮਝਦਾ ਕਿ ਬਾਜਵਾ ਸਾਹਿਬ ਤੁਸੀਂ ਵੀ 2 ਮਿੰਟ ਫੇਰ ਸਵਾਲ ਲੈ ਲਾਂਗੇ। ਅਸੀਂ ਥੋੜਾ ਰਸਮੀ ਤੌਰ ਤੇ ਪਹਿਲਾਂ ਰਾਜਾ ਜੀ ਨੂੰ ਸ਼ਾਮਿਲ ਕਰ ਲਈਏ। ਆਓ ਸਰ, ਇੱਥੇ ਆ ਜਾ ਰਾਜੇ।
Thank you sir.
ਲਿਆਓ ਜੀ। ਇੱਧਰ ਕੋਈ ਹੈਗਾ, ਉਹ ਮੁੰਡਾ ਹੈਗਾ ਇੱਕ। ਜੀ ਆਇਆਂ ਨੂੰ।
ਸ਼ਰਮਾ ਜੀ।
ਜੀ ਆਇਆਂ ਨੂੰ।
ਸਰ, ਪਿੱਛੇ
ਇਹ ਲਾਈਨ ਚ ਇੱਧਰ ਆ ਜਾਓ। ਨਹੀਂ ਆ ਪ੍ਰਧਾਨ ਜੀ ਦੀ ਮਿਊਨਿਸਪਲ ਕਮੇਟੀ ਦੇ ਚੀਮਾ ਸਾਡੇ।
ਸਾਹਿਬ ਦੇ ਲਈ ਔਰ ਕਾਂਗਰਸ ਪਾਰਟੀ ਤੇ ਉਹਨਾਂ ਤੇ ਪੂਰਨ ਵਿਸ਼ਵਾਸ ਤੇ ਭਰੋਸਾ ਹੈ। ਬਾਕੀ ਮੈਨੂੰ ਇਸ ਅਗਲੀ ਜਾਣਕਾਰੀ ਕੀ ਹੈ ਜਾਂ ਕੀ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ ਹੈ।
ਬਾਜਵਾ ਸਾਹਿਬ, ਕੱਲ ਤੁਸੀਂ ਬਲਕੌਰ ਸਿੰਘ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਕੀ ਗੱਲ ਕਹੀ ਹੈਗੀ ਹੈ ਵੀ ਹੁਣ ਇੰਡੀਪੈਂਡੈਂਟ ਇਲੈਕਸ਼ਨ ਬਠਿੰਡੇ ਤੋਂ ਨਹੀਂ ਲੜਨਗੇ ਜਾਂ ਸੈਟੀਸਫਾਈਡ?
ਬਿਲਕੁਲ ਬਿਲਕੁਲ, 100% ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਇਲੈਕਸ਼ਨ ਲੜਨ ਦਾ ਤੇ ਪਹਿਲੇ ਹੀ ਸਵਾਲ ਨਹੀਂ, ਕਿਉਂਕਿ ਅਸੀਂ ਹੈ ਹੀ ਕਾਂਗਰਸ ਨਾਲ। ਉਹਨਾਂ ਦੇ ਕੁਝ ਮੁੱਦੇ ਹੈ ਸਨ ਜਿਸ ਤੇ ਥੋੜ੍ਹੇ ਜਿਹੇ ਅਪਸੈਟ ਸਨ ਕਿ ਸਾਡੇ ਨੌਜਵਾਨ ਬੱਚੇ ਦੀ ਜਿਹਦੀ ਸ਼ਹਾਦਤ ਹੋਈ ਹੈ, ਉਹ ਕਾਂਗਰਸ ਨੇ ਅਜੇ ਉਸ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਲੈਵਲ ਤੇ ਉਸ ਤਰ੍ਹਾਂ ਆਵਾਜ਼ ਨਹੀਂ ਉਠਾਈ ਜਿਸ ਤਰ੍ਹਾਂ ਉਹ ਸਮਝਦੇ ਸੀ ਉਠਾਉਣਗੇ। ਮੈਂ ਉਹਨਾਂ ਨੂੰ ਯਕੀਨ ਦਿਵਾਇਆ ਸੀ ਕਿ ਅਜੇ ਤੇ ਕੈਂਡੀਡੇਟਸ ਫਾਈਨਲ ਹੀ ਹੋ ਰਹੇ, ਫਾਈਨਲ ਹੋ ਕੇ ਜਦੋਂ ਹੀ ਪ੍ਰਚਾਰ 'ਚ ਨਿਕਲਾਂਗੇ ਤੇ ਇੱਕ ਵੱਡਾ ਮੁੱਦਾ ਰਹੇਗਾ। ਨਾਲ ਹੀ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਨੇ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਜੇ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਤੁਸੀਂ ਸਾਥ ਦਿੱਤਾ, ਬਠਿੰਡੇ ਦੇ ਲੋਕਾਂ ਨੇ ਮੈਨੂੰ ਕਾਮਯਾਬ ਕੀਤਾ ਤੇ ਵੱਡੀ ਲੜਾਈ ਸਿੱਧੂ ਮੂਸੇਵਾਲੇ ਨੂੰ ਜਸਟਿਸ ਦਿਵਾਉਣ ਦੀ ਮੈਂ ਪਾਰਲੀਮੈਂਟ 'ਚ ਲੜਾਂ। ਤੇ ਅਸੀਂ ਫੇਰ ਦਿੱਤਾ ਸੀ ਕਿ 27 ਵਿੱਚ ਇਲੈਕਸ਼ਨ ਪੰਜਾਬ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਤੇ ਕਾਂਗਰਸ ਦੀ ਸਰਕਾਰ ਬਣੀ, ਅਸੀਂ ਆਂਦੇ ਪਹਿਲੇ ਮਹੀਨਿਆਂ ਦੇ ਵਿੱਚ ਹੀ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਆਈਸੋਲੇਟਿਡ ਇਨਸੀਡੈਂਟ ਨਹੀਂ, ਇਹ ਬਕਾਇਦਾ ਤੌਰ ਏਜੰਸੀਆਂ ਵੱਲੋਂ ਕਰਾਇਆ ਗਿਆ ਪੰਜਾਬ ਦਾ ਇੱਕ ਨੌਜਵਾਨ ਜਿਹਦੀ ਸਾਰੀ ਦੁਨੀਆ ਵਿੱਚ ਗੱਲ ਸੀ ਕਿ ਇਹ ਉਸ ਨੂੰ ਪੰਜਾਬ ਦੀ ਬੁਲੰਦ ਆਵਾਜ਼ ਨੂੰ ਰੋਕਣ ਦੀ ਕੋਸ਼ਿਸ਼ ਹੈ। ਉਸ ਸਾਜ਼ਿਸ਼ ਦੇ ਵਿੱਚ ਕੌਣ-ਕੌਣ ਇਨਵੋਲਵਡ ਹੈ, ਉਹਦਾ ਪਰਦਾਫਾਸ਼ ਕੀਤਾ ਜੇ ਅਸੀਂ ਫੇਰ ਦਿੱਤਾ, ਵਿਸ਼ਵਾਸ ਦਿਵਾਇਆ, ਪਾਰਲੀਮੈਂਟ 'ਚ ਵੀ ਲੜਾਈ ਕਾਂਗਰਸ ਲੜੇਗੀ ਤੁਹਾਡੀ ਤੇ ਅਸੀਂ ਸਟੇਟ ਦੇ ਵਿੱਚ ਵੀ ਇਸ ਮੁੱਦੇ ਨੂੰ ਨੰਬਰ 1 ਮੁੱਦਾ ਰੱਖਦੇ ਹੋਏ, ਤੇ ਇਹੀ ਗੱਲ ਉਹਨਾਂ ਉਹ ਵਿਸ਼ਵਾਸ ਚਾਹੁੰਦੇ ਸੀ। ਕੁਝ ਲੋਕਲਾਈਜ਼ਡ ਮਸਲੇ ਐ ਸੀ, ਕਿਉਂਕਿ ਸਿੱਧੂ ਮੂਸੇਵਾਲਾ ਸਾਹਿਬ ਖੁਦ ਮਾਨਸੇ ਤੋਂ ਇਲੈਕਸ਼ਨ ਲੜ ਚੁੱਕੇ ਸੀ, ਉਹ ਵੀ ਅਸੀਂ
ਹੁਣ ਕਾਂਗਰਸ ਦੀ
ਬੈਠ ਕੇ ਕਰ ਲਓ।
ਹਾਂਜੀ,
ਨਹੀਂ,
ਕਾਂਗਰਸ ਦੀ ਸਪੋਰਟ ਕਰਨਗੇ?
100% ਉਹ ਸਾਡੀ ਕਰਨਗੇ, ਹੋਰ ਕਿਹਦੀ ਕਰਨਗੇ?
ਇੰਡੀਪੈਂਡੈਂਟ ਨਹੀਂ ਲੜਨਗੇ?
ਚਲੋ ਹਾਂਜੀ,
ਉਹ ਦੱਸਦਾ ਜੀ, ਇੰਡੀਪੈਂਡੈਂਟ ਨਹੀਂ ਲੜਨਗੇ ਮੇਰਾ ਖਿਆਲ।
ਹਾਂਜੀ।
ਬਾਜਵਾ ਜੀ, Bathinda has been your stronghold. ਪਿਛਲੀ ਵਾਰ ਤੁਸੀਂ ਲੜੇ ਸੀਗੇ। Why you chose Ludhiana this time?
सो मैंने कोई चूज नहीं किया। बठिंडा और लुधियाना मेरी मंशा थी कि मैं पार्टी को चुनाव लड़ाऊंगा। मैं कांग्रेस, हिंदी ना, कांग्रेस पार्टी का अध्यक्ष हूं और मैं अपने कर्तव्यों की पूर्ति करूंगा। लेकिन खड़गे साहब और राहुल गांधी और श्रीमती सोनिया गांधी जी ने फैसला लिया। उन्होंने कहा कि आपको लड़ना होगा एंड लड़के ये बहुत बड़ा एक धोखा जिस प्रकार से रवनीत सिंह बिट्टू ने दिया है कांग्रेस पार्टी को, जिसको बिल्कुल जमीन से उठाकर 3 बार मेंबर ऑफ पार्लियामेंट बनाया और बड़ा बिट्रे है, और यहाँ चुनाव लड़कर उसको हराकर पूरे देश भर में ये संदेश दिया जाए कि धोखेबाजों के लिए देश में ना प्रदेश में ना लोगों के दिलों में कहीं जगह नहीं है।
ਵੜਿੰਗ ਸਾਹਿਬ, ਵੜਿੰਗ ਸਾਹਿਬ, ਬਿੱਟੂ ਕਹਿੰਦੇ ਕਿ ਤੁਹਾਨੂੰ ਲੁਧਿਆਣੇ ਤੋਂ ਉਹਨਾਂ ਦੇ ਕੋਈ ਲੋਕਲ ਕੈਂਡੀਡੇਟ ਨਹੀਂ ਮਿਲਿਆ, ਤੁਸੀਂ ਜਿਹੜਾ ਕੈਂਡੀਡੇਟ ਹੈ ਉਹ ਗਿੱਦੜਬਾਹੇ ਤੋਂ ਲੈ ਕੇ ਆਏ ਹੋ।
ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ, ਭਗਵੰਤ ਮਾਨ ਨੇ ਕੱਲ
ਬਾਜਵਾ ਜੀ ਨੂੰ ਪੁੱਛਿਆ ਕਿ ਮੈਨੂੰ ਪੁੱਛਿਆ?
ਤੁਸੀਂ ਦੱਸ ਦਿਓ ਸਰ।
ਸੋ ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਕਿ ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਹੈ ਉਹ ਗਿੱਦੜਬਾਹੇ ਤੋਂ ਆਵੇ। ਹੁਣ ਗਿੱਦੜਬਾਹੇ ਤੋਂ ਪਹਿਲਾਂ ਪ੍ਰਧਾਨ ਬਠਿੰਡੇ ਵੀ ਲੜਿਆ, ਹੁਣ ਲੁਧਿਆਣੇ ਵੀ ਲੜਿਆ। ਇਹ ਮੈਂ ਮੇਰੇ ਭਰਾ ਬਿੱਟੂ ਨੂੰ ਕਹਿਣਾ ਚਾਹਣਾ, ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੁਸੀਂ ਆਖਿਆ ਸੀ ਵੀ ਕੈਂਡੀਡੇਟ ਨਹੀਂ ਲੱਭਦਾ ਤੇ ਬਾਜਵਾ ਸਾਹਿਬ ਤੇ ਰਾਹੁਲ ਗਾਂਧੀ ਕੈਂਡੀਡੇਟ ਲੱਭ ਕੇ ਲਿਆਏ। ਹੁਣ ਤੁਸੀਂ ਇਹ ਕਹੋ ਕਿ ਗਿੱਦੜਬਾਹਿਓਂ ਆਇਆ ਜਾਂ ਫਲਾਣਿਓਂ ਆਇਆ ਹੈ, ਪੰਜਾਬ ਦਾ ਪ੍ਰਧਾਨ ਹੈ ਮੈਂ ਔਰ ਮੈਂ ਕਿਤੋਂ ਵੀ ਚੁਣਾਵ ਲੜ ਸਕਦਾ ਹਾਂ। ਜੇ ਬਿੱਟੂ ਜੀ ਕਦੇ ਅਨੰਦਪੁਰ ਸਾਹਿਬ ਚੁਣਾਵ ਲੜ ਸਕਦੇ ਨੇ ਤੇ ਕਦੇ ਫਿਰ ਲੁਧਿਆਣੇ ਆ ਗਏ ਉੱਥੇ ਲੋਕਾਂ ਨੂੰ ਛੱਡ ਕੇ, ਮੈਂ ਇਹ ਕੰਮ ਤਾਂ ਨਹੀਂ ਕੀਤਾ, ਮੈਨੂੰ ਤਾਂ ਪਾਰਟੀ ਨੇ ਲੜਾਇਆ ਗਿਆ ਹੈ। ਸੋ ਮੇਰੇ ਕਹਿਣ ਦਾ ਮਤਲਬ ਬਿੱਟੂ ਜੀ ਬਹੁਤ ਸੂਝਵਾਨ ਨੇ, ਇਹੋ ਜਿਹੀਆਂ ਗੱਲਾਂ ਇਹ ਆਉਣ ਵਾਲਾ ਸਮਾਂ ਦੱਸੇਗਾ।
ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ, ਭਗਵੰਤ
ਵੜਿੰਗ ਸਾਹਿਬ, ਇੱਕ ਨਾ ਅਕਾਲੀ ਦਲ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ। ਅੰਮ੍ਰਿਤਾ ਵੜਿੰਗ ਹੋਰਾਂ ਦੀ ਕੱਲ੍ਹ ਜਿਹੜੀ ਸਟੇਟਮੈਂਟ ਆਈ, ਉਹਨੇ ਇਲੈਕਸ਼ਨ ਕਮਿਸ਼ਨ ਨੂੰ ਮਿਲ ਲਿਆ, ਹਾਲਾਂਕਿ ਮਾਫੀ ਮੰਗ ਲਈ।
ਸੋ ਦੱਸੋ ਜੀ, ਅਕਾਲੀ ਦਲ ਨੇ ਇਹੋ ਜਿਹੀਆਂ ਸ਼ਿਕਾਇਤਾਂ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੁਸੀਂ ਮੈਨੂੰ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਨ ਵਾਲੀ ਇਹਦੇ 'ਚ ਕੋਈ ਗੱਲ ਹੀ ਨਹੀਂ ਹੈ, ਪਹਿਲੀ ਗੱਲ, ਕਿਉਂਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਗੱਲ ਨਹੀਂ ਕਹੀ ਗਈ। ਬੋਲਦਿਆਂ ਬੋਲਦਿਆਂ ਮੇਰੀ ਧਰਮ ਪਤਨੀ ਨੇ ਹੱਥ ਦੀ ਗੱਲ ਕਰਦਿਆਂ ਕਰਦਿਆਂ, ਕਿਉਂਕਿ ਸੁਭਾਵਿਕ ਜਦੋਂ ਬੰਦਾ ਬੋਲ ਰਿਹਾ ਹੁੰਦਾ ਹੈ ਤਾਂ ਉਹਦੇ ਮਨ ਦੇ ਵਿੱਚ ਪਤਾ ਨਹੀਂ ਕੀ ਗੱਲਾਂ, ਕਈ ਵਾਰੀ ਅਸੀਂ ਕੁਝ ਹੋਰ ਬੋਲਣਾ ਚਾਹੁੰਦੇ ਹੁੰਦੇ ਹਾਂ, ਸਾਡੇ ਤੋਂ ਹੋਰ ਨਿਕਲ ਜਾਂਦਾ ਹੈ। ਇਹ ਆਮ ਤੌਰ ਤੇ ਹੀ ਲੀਡਰਾਂ ਦਾ ਸਾਨੂੰ ਵੇਖਣ ਦਾ ਮਿਲਿਆ ਹੈ। ਕਹਿਣ ਦਾ ਮਤਲਬ ਇਹ ਨਹੀਂ ਸੀ ਕਿ ਇਹ ਗੁਰੂ ਮਹਾਰਾਜ ਦਾ ਹੱਥ ਹੈ, ਗੁਰੂ ਨਾਨਕ ਸਾਹਿਬ ਦਾ ਨਾ। ਔਰ ਨਾਲ ਦੀ ਨਾਲ ਜਦੋਂ ਇਹ ਖਿਆਲ ਆਇਆ ਤੇ ਕਿਸੇ ਨੇ ਟਿੱਪਾ ਟਿੱਪਣੀ ਕੀਤੀ ਬਿਨਾਂ ਸੰਕੋਚ, ਕਿਉਂਕਿ ਗੁਰੂ ਨਾਨਕ ਦੀ ਅਸੀਂ ਨਾਮਲੇਵਾ ਸੰਗਤ ਹਾਂ, ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਵਿਸ਼ਵਾਸ ਹੈ ਔਰ ਸਾਨੂੰ ਸਿਖਾਇਆ ਗਿਆ ਹੈ। ਔਰ ਜਦੋਂ ਅਸੀਂ ਅਰਦਾਸ ਕਰਦੇ ਹਾਂ, ਉਹਦੇ 'ਚ ਅਸੀਂ ਭੁੱਲ ਬਖਸ਼ਾਉਣੀ ਹੈ ਜੇ ਕਿਸੇ ਪ੍ਰਕਾਰ ਦੀ ਗਲਤੀ ਹੋ ਗਈ ਹੋਵੇ। ਮੇਰੀ ਧਰਮ ਪਤਨੀ ਨੇ ਤੁਰੰਤ ਇਹ ਪ੍ਰਚਾਰ ਕਰਦਿਆਂ ਬੋਲਿਆ ਗਿਆ, ਗੱਲ ਕੀਤੀ। ਕਹਿਣਾ ਕੁਝ ਹੋਰ ਚਾਹੁੰਦੇ ਸੀ, ਕਈ ਵਾਰੀ ਕੁਝ ਹੋਰ ਉਹਦਾ ਮਤਲਬ ਹੋ ਜਾਂਦਾ ਹੈ, ਕੱਢ ਲਿਆ ਜਾਂਦਾ ਹੈ, ਲੇਕਿਨ ਉਹਦੀ ਮਾਫੀ ਵੀ ਮੰਗੀ ਉਸ ਗੁਰੂ ਤੋਂ ਔਰ ਭੁੱਲ ਵੀ ਬਖਸ਼ਾਈ। ਔਰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਇਹਦੇ ਬਾਰੇ ਵੀ ਆਪਦਾ ਵੀਡੀਓ ਰਿਲੀਜ਼ ਕੀਤਾ। ਔਰ ਕੱਲ ਅਸੀਂ ਤਾਂ ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਦੋਵੇਂ ਜਾਣੇ ਨਤਮਸਤਕ ਹੋ ਕੇ ਫਿਰ ਉੱਥੇ ਧਵਾਈ ਪੌੜੀਆਂ ਦੀ ਸੇਵਾ ਕਰਕੇ ਉੱਥੋਂ ਆਸ਼ੀਰਵਾਦ ਲੈ ਕੇ ਆਏ ਆ। ਸੋ ਮੈਨੂੰ ਲੱਗਦਾ ਜੀ ਸਦਕੇ ਕੋਈ ਸ਼ਿਕਾਇਤ ਕਰੀ ਜਾਵੇ, ਉਸ ਸ਼ਿਕਾਇਤ ਦਾ ਕੋਈ ਮਤਲਬ, ਕਿਉਂਕਿ ਕਿਸੇ ਤੇ ਉਹ ਨਿੱਜੀ ਟਿੱਪਾ ਟਿੱਪਣੀ ਨਹੀਂ ਹੈ ਤੇ ਕਿਸੇ ਦਾ ਠੇਸ ਪਹੁੰਚੀ ਉਹਦੇ ਬਾਰੇ ਮਾਫੀ ਮੰਗ ਲਈ।
ਰਾਜਾ ਜੀ, ਪਹਿਲਾਂ ਰਾਜਾ ਜੀ ਤੁਸੀਂ
ਬਾਜਵਾ ਜੀ, ਭਗਵੰਤ ਮਾਨ ਜੀ ਨੇ ਕਿਹਾ ਹੈ ਕਿ ਜਿਹੜੀ ਦੇਸ਼ ਦੀ ਸਰਕਾਰ ਹੈ, ਵਿਦਆਊਟ ਪੰਜਾਬ ਆਮ ਆਦਮੀ ਤੋਂ ਨਹੀਂ ਬਣੂਗੀ। ਕੀ ਪੋਸਟ ਇਲੈਕਸ਼ਨ ਅਲਾਈਅੰਸ ਹੋਊਗਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ?
ਭਗਵੰਤ ਮਾਨ ਨਾਲ ਤੇ ਪੋਸਟ ਵੀ ਨਹੀਂ ਹੋਣਾ।
ਤੇ ਨਾ ਪਾਸਟ ਹੋਣਾ।
ਜਿੱਦਣ ਇਲੈਕਸ਼ਨ ਮੁੱਕੀ ਏ, ਵੈਸੇ ਹੀ ਪੋਸਟ ਆਊਟ ਹੋ ਜਾਣਾ। ਜਦੋਂ ਇਹਦਾ ਮਾਂਜਾ ਸੰਗਰੂਰ ਤੋਂ ਲਹਿ ਗਿਆ ਨਾ ਸੁਖਪਾਲ ਸਿੰਘ ਖਹਿਰੇ ਤੇ, ਤੇ ਆਪਣੇ ਆਪ ਦੀ ਪੋਸਟਿੰਗ ਆਊਟ ਆਫ ਸਟੇਸ਼ਨ ਹੀ ਸਮਝੇ, ਨੰਬਰ 1। ਨੰਬਰ 2, 35 ਸੀਟਾਂ ਪਿਛਲੀ ਵਾਰ ਪਾਰਲੀਮੈਂਟ 'ਚ ਲੜੇ ਸੀ, 0.5% ਵੋਟ ਇਹਨਾਂ ਨੂੰ ਸਾਰੇ ਹਿੰਦੁਸਤਾਨ 'ਚ ਆਈ ਸੀ, ਆਮ ਆਦਮੀ ਨੂੰ 0.5%। ਇੱਕ ਐਮਪੀ ਇਹਨਾਂ ਦਾ ਜਿੱਤਿਆ ਸੀ ਜਲੰਧਰ ਵਾਲਾ, ਉਹ ਵੀ ਟਿਕਟ ਲੈ ਕੇ ਅਨਾਉਂਸ ਹੋਇਆ, ਜਿਹੜਾ ਭੱਜ ਗਿਆ ਇਹਨਾਂ ਨੂੰ ਛੱਡ ਕੇ। ਇਹਨਾਂ ਨਾਲ ਕਿਹੜੀ ਸਾਡੀ ਅਲਾਈਅੰਸ ਹੋਣੀ ਜੀ? ਅਲਾਈਅੰਸ ਦੇ ਕਾਬਲ ਹੀ ਹੈ ਨਹੀਂ। ਦੂਜੀ ਗੱਲ, ਇਹ ਤੇ ਆਪਣੀ ਲੀਡਰਸ਼ਿਪ ਨਾਲ ਵੀ ਹੈ ਨਹੀਂ। ਮੈਂ ਤੇ ਕਈ ਦਫਾ ਕਹਿ ਬੈਠਾ, ਕੇਜਰੀਵਾਲ ਅੰਦਰ ਦਿੱਤਾ ਦਿਹਾੜੀ ਏ। ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਕਹਿਣਾ ਹੈ ਕੇਜਰੀਵਾਲ ਸਾਹਿਬ ਨੂੰ ਕਿ ਕੁਝ ਤੁਹਾਡੇ ਖਾਸ ਆਦਮੀਆਂ ਨੇ ਰਾਤ ਆਪਣੀ ਕੋਠੀ ਵਿੱਚ ਭੰਗੜਾ ਪਾਇਆ ਤੁਹਾਡੇ ਅੰਦਰ ਹੋਣ। ਉਹਨੇ ਤੇ ਸਿੱਧਾ ਦੱਸਿਆ ਨਹੀਂ, ਮੈਂ ਦੱਸ ਦਿੰਦਾ, ਇਹਦੇ ਘਰ ਰਾਤ ਭੰਗੜਾ ਪੈਂਦਾ ਰਿਹਾ। ਤੋ ਇਹਦੇ ਤੋਂ ਬਹੁਤੀ ਆਸ ਉਮੀਦ ਨਾ ਰੱਖੋ, ਨਾ ਇਹ ਸੀਰੀਅਸਲੀ। ਇਸ ਇਲੈਕਸ਼ਨ ਤੋਂ ਬਾਅਦ AAP would be a finish chapter in Punjab.
Radha ਜੀ, ਤੁਸੀਂ ਯੂਥ ਕਾਂਗਰਸ ਦੇ ਵਿੱਚ ਰਵਨੀਤ ਬਿੱਟੂ ਤੇ ਤੁਸੀਂ ਪਹਿਲਾਂ ਆਮਨੇ ਸਾਹਮਣੇ ਹੋਏ ਸੀਗੇ ਕਈ ਸਾਲ ਪਹਿਲਾਂ 2008 ਦੇ ਤਾਂ ਲੱਗ ਰਿਹਾ ਹੈਗਾ ਕਿ ਇਸ ਵਾਰ ਆਮਨੇ ਸਾਹਮਣੇ ਦਾ ਕੀ ਕਹਿਣਾ ਚਾਹੁੰਦੇ ਹੋ?
2008। ਤੁਹਾਨੂੰ ਪਤਾ ਹੈ। ਗੱਲ ਵਿਸ਼ਾਲ ਜੀ, ਇਹ ਜਿਹੜੀ ਹੈ ਨਾ ਇਹ ਲੜਾਈ ਵਫਾਦਾਰੀ ਤੇ ਧੋਖੇਬਾਜ਼ ਦੇ ਖਿਲਾਫ ਹੈ। ਇਹ ਇੱਕ ਸੁਨੇਹਾ ਹੈ, ਯਾਨੀ ਕਿ ਮੈਂ ਇਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਇਹ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ, ਇਹ ਸੱਚ ਤੇ ਹੱਕ ਦੀ ਲੜਾਈ ਹੈ, ਇਹ ਵਿਸ਼ਵਾਸਘਾਤ ਕਰਨ ਵਾਲਿਆਂ ਦੇ ਖਿਲਾਫ ਔਰ ਵਿਸ਼ਵਾਸ ਕਰਨ ਵਾਲਿਆਂ ਦੀ ਲੜਾਈ ਹੈ। ਸੋ ਮੇਰੇ ਕਹਿਣ ਦਾ ਮਤਲਬ ਕੀ ਹੋਣਾ ਕੀ ਨਹੀਂ ਹੋਣਾ ਇਹ ਸੱਚੇ ਪਾਤਸ਼ਾਹ ਨੂੰ ਪਤਾ ਹੈ, ਪਰ ਮੈਨੂੰ ਇਹ ਉਮੀਦ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਦਿਲ ਕਹਿੰਦਾ, ਦਿਮਾਗ ਨਹੀਂ, ਮੈਂ ਦਿਲ ਕਹਿੰਦਾ ਹੈ ਕਿ ਇਸ ਲੜਾਈ ਦੇ ਵਿੱਚ ਸੱਚ ਦੀ ਜਿੱਤ ਹੋਏਗੀ, ਵਿਸ਼ਵਾਸ ਦੀ ਜਿੱਤ ਹੋਏਗੀ, ਮੈਂ ਸਮਝਦਾ ਹੈ, ਔਰ ਵਫਾਦਾਰੀ ਦੀ ਜਿੱਤ ਹੋਏਗੀ। ਗਦਾਰੀ ਦੀ, ਦਗਾ ਕਰਨ ਵਾਲਿਆਂ ਦੀ, ਪਿੱਠ 'ਚ ਛੁਰਾ ਮਾਰਨ ਵਾਲਿਆਂ ਦੀ। ਔਰ ਜਿਹੜੇ ਪੰਜਾਬੀ ਹੈ ਨਾ ਵਿਸ਼ਾਲ ਜੀ, ਪੰਜਾਬੀ ਤਾਂ ਵਫਾਦਾਰਾਂ ਨੂੰ ਸਿਰ ਦਾ ਤਾਜ ਬਣਾ ਕੇ ਚੱਕ ਲੈਂਦੇ ਆ। ਔਰ ਮੈਨੂੰ ਲੱਗਿਆ ਕਿ ਲੀਡਰ ਨੇ ਹੁਕਮ ਦਿੱਤਾ ਹੈ ਔਰ ਸੁਨੇਹਾ ਇਹ ਹੈ ਕਿ ਧੋਖੇਬਾਜ਼ਾਂ ਦੇ ਖਿਲਾਫ ਲੜਨਾ ਹੈ। ਮੇਰੀ ਕੋਈ ਲੜਾਈ ਨਹੀਂ ਰਵਨੀਤ ਬਿੱਟੂ ਨਾਲ, ਮੇਰੇ ਬਹੁਤ ਸਤਿਕਾਰਯੋਗ ਭਰਾ ਨੇ, ਪਰ ਗੱਲ ਸੁਨੇਹੇ ਦੀ ਔਰ ਇਹਦੇ ਨਾਲ ਪੂਰੇ ਦੇਸ਼ 'ਚ ਸੁਨੇਹਾ ਜਾਣਾ ਹੈ। ਔਰ ਇਹ ਮੋਦੀ ਸਾਹਿਬ ਜੀ ਦੇ, ਮੈਂ ਸਮਝਦਾ ਕਿ ਯੁਵਰਾਜ ਦੇ ਖਿਲਾਫ ਰਾਜਾ ਰਾਹੁਲ ਗਾਂਧੀ ਦੇ ਸੇਵਾਦਾਰ ਦੀ ਲੜਾਈ ਹੈ।
वड़िंग साहब, आपको लुधियाना से टिकट मिला है, कुछ लोकल नेता वहाँ से नाराज भी नजर आ रहे हैं होशियारपुर में।
आप एक ना का नाम बता दें जरा, कौन नाराज है? अगर खाली आपने खाली फोन से ही मतलब कि ऐसा कहना है बनाने के लिए। पहली बार मैं धन्यवाद देना चाहता हूं लुधियाना के तमाम नेताओं का। लड्डू बांटे गए, स्वागत की तैयारियां कर दी गई और सबसे मेरी बातचीत हुई। आप तब नाराज कहना आशू जी को कि अगर आशू जी मेरे कंधे के साथ कंधा लगाकर ना खड़े हुए। आज तो मैं गया नहीं, मिला नहीं किसी को, आपने कहा कि नाराज है। मेरी ये विरोधियों की, उनको लगता है कि ये चाल है, ऐसा कहें कि हम नाराज हैं।
वड़िंग साहब, खडूर साहिब से अमृतपाल भी चुनाव लड़ रहे हैं, जिनके ऊपर राष्ट्रपति लगा हुआ है, इसको आप कैसे देख रहे हैं पंजाब के लिए? और अकाली दल के जो कैंडिडेट है वो उसने कल पंजाब में उनकी फैमिली से मुलाकात भी उन्होंने की है।
देखो भाई, कोई भी चुनाव लड़े हर व्यक्ति का हक बनता है, ये लोकतंत्र में है, चाहे कोई अमृतपाल जी हैं चाहे कोई और व्यक्ति है। हमने अपना पार्टी का उम्मीदवार उतारा है और हमें पूर्ण विश्वास है कि खडूर साहब से, क्योंकि एक धार्मिक व्यक्ति उतारा है, गुरसिख व्यक्ति उतारा है, जिसके बाप की, जिसके दादा की उन इलाकों में उन्होंने गुरुद्वारों की सेवा की है और गुरसिख है, मुकम्मल तौर पे गुरसिख है, और हमें पूर्ण उम्मीद है कि हमारा उम्मीदवार खडूर साहब से जीत के आएगा।
ਫਿਰੋਜ਼ਪੁਰ
आप मानते
ਬਰਿੰਦਰ ਢਿੱਲੋਂ ਨੂੰ ਜੁਆਇਨ ਕਰਵਾਇਆ, ਫਿਰੋਜ਼ਪੁਰ ਦੀ ਸੀਟ ਅਜੇ ਪਈ ਹੈ, ਕੀ ਉਹ ਕੈਂਡੀਡੇਟ ਹੋ ਸਕਦੇ ਫਿਰੋਜ਼ਪੁਰ ਤੋਂ?
ਇਹ ਤਾਂ ਤੁਸੀਂ ਆਪਣੇ ਆਪ ਹੀ ਅਕਾਸਰੇ ਲਾ ਲੈਂਦੇ ਆ। ਉਹ ਜੁਆਇਨਿੰਗ ਹੋਈ ਹੈ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਹਾਈ ਕਮਾਂਡ ਨੇ ਸਵਾਗਤ, ਬਹੁਤ ਕਾਬਿਲ ਅਫਸਰ ਰਹੇ ਪੰਜਾਬ ਦੇ, ਏਡੀਜੀਪੀ ਰਹੇ ਔਰ ਏਡੀਜੀਪੀ ਤੇ ਅਹੁਦੇ ਤੋਂ ਰਿਜ਼ਾਈਨ ਦੇ ਕੇ, ਤੁਸੀਂ ਦੇਖੋ ਨਾ, ਇੱਕ ਆਈਪੀਐਸ ਆਫੀਸਰ ਅੱਜ ਇਹ ਸਾਡੇ ਉਮੀਦਵਾਰ ਐਲਾਨਣ ਤੋਂ ਬਾਅਦ ਔਰ ਕਾਂਗਰਸ ਪਾਰਟੀ ਜਿਸ ਪ੍ਰਕਾਰ ਦੇਸ਼ 'ਚ ਲੜ ਰਹੀ ਹੈ, ਉਹਦੇ ਤੋਂ ਬਾਅਦ ਇੱਕ ਆਈਪੀਐਸ ਆਫੀਸਰ ਨੇ ਫੈਸਲਾ ਕੀਤਾ ਕਿ ਨੌਕਰੀ ਛੱਡ ਕੇ ਕਾਂਗਰਸ ਪਾਰਟੀ ਦਾ ਹੱਥ ਮੈਂ ਫੜਾਂ। ਇਹ ਆਫੀਸਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਭਾਰਤ ਜੋੜੋ ਯਾਤਰਾ 'ਚ ਵੀ ਸਿਕਿਉਰਿਟੀ, ਉਦੋਂ ਏਡੀਜੀਪੀ ਸਿਕਿਉਰਿਟੀ ਸੀਗੇ, ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਰਾਹੁਲ ਗਾਂਧੀ ਤੋਂ ਵੀ ਪ੍ਰਭਾਵਿਤ ਹੋਏ ਹੋਣੇ, ਜਿਸ ਪ੍ਰਕਾਰ ਉਹਨਾਂ ਦੀ ਉਹ ਯਾਤਰਾ ਰਹੀ ਕਾਜ਼ਸ ਵਾਸਤੇ, ਲੜਾਈ, ਲੋਕਾਂ ਦੀ ਲੜਾਈ ਵਾਸਤੇ।
ਅੱਜ ਕੈਂਡੀਡੇਚਰ ਵੀ ਅਨਾਉਂਸ ਹੋ
ਵੜਿੰਗ ਸਾਹਿਬ, ਲਾਅ ਐਂਡ ਆਰਡਰ ਤੇ ਸਵਾਲ ਤੁਸੀਂ ਚੁੱਕਦੇ ਰਹੇ ਹੋ ਹਮੇਸ਼ਾ, ADGP ਲਾਅ ਐਂਡ ਆਰਡਰ ਹੀ ਤੁਹਾਡੀ ਪਾਰਟੀ ਚ ਆ ਗਏ ਨੇ।
ਨਹੀਂ ਸਾਹਿਬ, ਨੋ ਨੋ, ਉਹ additional ADGP law and order ਨੇ, ਏਡੀਜੀਪੀ ਜਿਹੜੇ ਲਾਅ ਐਂਡ ਆਰਡਰ ਨੇ ਔਰ ਸੈਕਿੰਡ ਉਹ ਹਰਪ੍ਰੀਤ ਸ਼ੁਕਲਾ ਜੀ ਨੇ, ਪਰ ਉਦੋਂ ਉੱਤੇ ਡੀਜੀਪੀ ਹੁੰਦਾ, ਪਰ ਸਾਰਿਆਂ ਨਾਲੋਂ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਦੀ ਹੁੰਦੀ ਹੈ।
ਅੱਜ ਕੈਂਡੀਡੇਚਰ ਅਨਾਉਂਸ ਹੋ
ਏਡੀਜੀਪੀ ਵਿਚਾਰਾ, ਜਦੋਂ ਏਡੀਜੀਪੀ ਨੂੰ ਕਿਸੇ ਨੂੰ ਪਰਫਾਰਮ ਹੀ ਨਹੀਂ ਕਰਨ ਦਿੱਤਾ ਜਾਏਗਾ, ਪੁਲਿਸ ਫੋਰਸ ਦੇ ਵਿੱਚ ਵਿਸ਼ਵਾਸ ਹੀ ਨਹੀਂ ਕੀਤਾ ਜਾਏਗਾ, ਤਾਂ ਫਿਰ ਮੈਨੂੰ ਲੱਗਦਾ ਉਹ ਸਰਕਾਰ, ਐਡਮਿਨਿਸਟ੍ਰੇਸ਼ਨ ਫੇਲ ਹੋ ਜਾਂਦੀ ਹੈ।
ਅੱਜ ਅਨਾਉਂਸ ਹੋ ਜਾਊਗਾ ਉਹਨਾਂ ਦਾ ਕੈਂਡੀਡੇਚਰ?
वड़िंग साहब, आप ये मान रहे हैं कि कांग्रेस अभी बिल्कुल चैलेंजिंग टाइम्स में है, जैसे बाजवा साहब ने भी बोला है, तो आप मानते हैं कि इनफाइटिंग कारण थी और अब कांग्रेस यूनाइटेड है? और दूसरा, नवजोत सिंह सिद्धू अभी भी नजर नहीं आते।
देखिए देखिए, मेरी बात सुनो, आज कौन दो मुखिया हैं? वैसे तो हम हर व्यक्ति का सम्मान करते हैं, कांग्रेस में सभी वरिष्ठ लीडर हैं, उनका अपना अपना तजुर्बा है, अपनी अपनी उनकी बात है, अपनी अपनी उनकी छवि है, बहुत दिग्गज नेता हैं और जब वो अपने अपने पदों पर रहे, हम उनका सम्मान करते हैं। सीएलपी और पीसीसी पूरे देश में मेरे को लगता है, और किसी छोटी पार्टियां जैसे क्षेत्रीय पार्टी होती हैं, उनमें भी मतभेद, अब बुधराम वो जो है, बुधराम जी हैं, भगवंत मान जी, उनके मतभेद होंगे, कोई और किसी के होंगे। आज दोनों हम एक छोटा भाई एक बड़े भाई की तरह प्रताप सिंह बाजवा जी का रोल रहा है। छोटे मोटे इधर उधर अगर कोई व्यक्ति किसी के छोटे छोटे मतभेद होंगे, वैसे तो मेरे को लगता कोई नहीं है। आज कांग्रेस पार्टी यूनाइटेड है और हम दोनों इकट्ठे एक विचार से सबको साथ लेकर लड़ाई लड़ रहे हैं। जहां तक नवजोत सिद्धू जी की बात है, वरिष्ठ लीडर हैं, आदरणीय हैं, उनकी धर्मपत्नी भी, भगवान उनको लंबी आयु बख्शे, बीमारी से गुजर रही हैं। खुद वो आईपीएल में मशरूफ हैं। जो भी निर्णय या फैसले उनके आने जाने के होते हैं, वो खुद लेते हैं, क्योंकि बड़े नेता हैं। लेकिन हमारे किसी से कोई मतभेद नहीं है। कांग्रेस पार्टी यूनाइटेड है। एक सीधी बात आ रही है कि कांग्रेस पार्टी इकट्ठी है।
ਇੱਕ ਮਿੰਟ, ਹੁਣ ਤੁਸੀਂ ਇੱਧਰ ਧਿਆਨ ਕਰਿਓ। ਤੁਹਾਨੂੰ ਯਾਦ ਹੋਏਗਾ, ਇਹਨੇ ਬਿੱਟੂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆ ਕੇ ਲੜੋ, ਤੇ ਮੈਂ ਉਹਨੂੰ ਕਿਹਾ ਸੀ, ਜਦੋਂ ਦਾਰਾ ਸਿੰਘ ਨੂੰ ਕੋਈ ਚੈਲੰਜ ਕਰਦਾ ਸੀ ਨਾ, ਉਹ ਕਹਿੰਦਾ ਸੀ ਪਹਿਲੇ ਰੰਧਾਵੇ ਨਾਲ ਲੜ ਕੇ ਵੇਖ ਲੈ। ਸੋ ਰੰਧਾਵਾ ਮੈਂ ਲੈ ਆਂਦਾ। ਤੇ ਮੈਂ ਇੱਕ ਹੋਰ ਵੀ ਦੱਸ ਦਵਾਂ, 2-3 ਦਿਨਾਂ ਦੇ ਵਿੱਚ ਮੈਂ ਉੱਥੇ ਘਰ ਲੱਭ ਰਿਹਾ ਬਕਾਇਦਾ ਤੌਰ ਡੇਰਾ। ਸਾਰੀ ਇਲੈਕਸ਼ਨ ਦੇ ਵਿੱਚ ਇਸ ਗਦਾਰ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣੇ ਡੇਰਾ ਲਾਵਾਂਗੇ, ਉੱਥੋਂ ਪੰਜਾਬ ਦੇ ਵਿੱਚ ਜਾਵਾਂਗੇ, ਜਿਤਾ ਕੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਣੇ ਛੋਟੇ ਵੀਰ ਨੂੰ ਲੈ ਕੇ ਆਵਾਂਗੇ। ਸਾਰੇ ਹਿੰਦੁਸਤਾਨ 'ਚ ਜਿਸ ਪਰਿਵਾਰ ਨੇ ਇੱਥੋਂ ਤੱਕ ਇਹ ਸਾਨੂੰ ਚੈਲੰਜ, ਵੇਖੋ ਰਾਜਾ ਵੜਿੰਗ ਜੀ ਨੂੰ ਕਿਉਂ ਉਤਾਰਨਾ ਪਿਆ। ਇਹ ਉਦਣ ਸਾਰਿਆਂ ਨਾਲੋਂ ਵੱਡੀ ਗੱਲ ਹੋਈ ਜਿੱਦਣ ਸਾਹਿਬ ਬੇਅੰਤ ਸਿੰਘ ਦੀ ਤਸਵੀਰ ਇਹਨਾਂ ਨੇ ਬੀਜੇਪੀ ਦੇ ਪੋਸਟਰ ਤੇ ਜਦੋਂ ਲਾਈ, ਉਦਣ ਫਿਰ ਅਸੀਂ ਫੈਸਲਾ ਕੀਤਾ ਕਿ ਇਸ ਆਦਮੀ ਨੂੰ ਹੁਣ ਬੰਦਾ ਬਣਾਉਣ ਦੀ ਲੋੜ ਹੈ। ਇਹ ਜਿਸ ਹੱਦ ਇਹ ਕ੍ਰਾਸ ਕਰ ਗਿਆ ਗਦਾਰੀ ਕਰਨ ਦੀ, ਆਪਣੀ ਮਾਂ ਦੀ ਪਿੱਠ ਛੁਰਾ ਮਾਰ ਕੇ ਤੇ ਆਪਣੇ ਦਾਦੇ ਦੀ ਆਈਡੀਓਲੋਜੀ ਨੂੰ ਕਿਸ ਢੰਗ ਦੇ ਨਾਲ ਇਹਨੇ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ, ਉਦਣ ਪਾਰਟੀ ਨੇ ਫਿਰ ਸਾਰਿਆਂ ਨੇ ਇਕਜੁੱਟ ਹੋ ਕੇ ਕਿਹਾ ਹੁਣ ਇਹੋ ਜਿਹਾ ਉੱਥੇ ਕੈਂਡੀਡੇਟ ਉਤਾਰੋ ਸੋ that ਇਹਨੂੰ ਚੰਗੀ ਤਰ੍ਹਾਂ, ਇਹਨੂੰ ਇੱਕ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਇਹਨੂੰ ਜਾਂ ਨਿਹੰਗ ਦੇ ਬਾਟੇ 'ਚ ਕਹਿੰਦੇ ਨਾ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ। ਇਹ ਸਾਨੂੰ ਪੂਰਨ ਫੇਰ।
ਮੁੱਖ ਮੰਤਰੀ ਕਹਿੰਦੇ 13-0 ਹੋਊਗਾ ਜੀ ਐਤਕੀ।
ਹਾਂਜੀ,
ਮੁੱਖ ਮੰਤਰੀ ਸਾਹਿਬ ਬਹੁਤ ਕੁਝ ਕਹਿੰਦੇ ਨੇ, 0-13 ਹੋਏਗਾ ਕਿ 13-0 ਹੋਏਗਾ, ਇਹ 4 ਤਰੀਕ ਨੂੰ ਪਤਾ ਲੱਗੇਗਾ। ਔਰ ਇਹ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਕਦੇ ਪੂਰਾ ਨਹੀਂ ਹੋਏਗਾ। ਇਹ ਹੋ ਸਕਦਾ ਕਿ 0-13 ਵੀ ਆਮ ਆਦਮੀ ਪਾਰਟੀ ਹੋ ਸਕਦੀ ਹੈ।
ਫਿਰੋਜ਼ਪੁਰ ਕਦੋਂ ਤੱਕ ਅਨਾਉਂਸ ਕਰ ਦੋਗੇ ਔਰ ਕੌਣ ਹੋਏਗਾ ਸਿੱਧਾ ਗੱਲ?
ਅੱਜ।
ਤੈਨੂੰ ਪੁੱਛ ਕੇ ਕਰਾਂਗੇ। ਆਓ।
ਵੜਿੰਗ ਸਾਹਿਬ, ਵੜਿੰਗ ਸਾਹਿਬ,
ਸਰ, ਭਾਜੀ ਪ੍ਰਧਾਨ ਜੀ, ਪ੍ਰਧਾਨ ਜੀ।
ਨਹੀਂ, ਲੁਧਿਆਣਾ।